ਤਕਨੀਕੀ ਸੰਸਥਾਵਾਂ ਖੇਡਾਂ, ਪੀਟੀਆਈਐਸ ਅਤੇ ਸਰਕਾਰੀ ਬਹੁ ਤਕਨੀਕੀ ਕਾਲਜ ਅੰਮ੍ਰਿਤਸਰ ਵੱਲੋਂ ਪੰਜਾਬ ਰਾਜ ਤਕਨੀਕੀ ਕਾਲਜ 3 ਰੋਜ਼ਾ ਯੁਵਕ ਮੇਲਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਕਾਲਜਾਂ ਤੋਂ ਆਏ ਨੌਜਵਾਨ ਲੜਕੇ ਲੜਕੀਆਂ ਨੇ ਆਪਣੀ ਪ੍ਰਤਿਭਾ ਦਾ ਹੁਨਰ ਵਿਖਾਉਂਦਿਆਂ ਹੋਇਆਂ ਦਰਸ਼ਕਾਂ ਦਾ ਮਨ ਮੋਹਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਯੂਐਸ ਤੋਂ ਆਏ ਬਲਵਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਸਾਡੇ ਨੌਜਵਾਨ ਨਸ਼ੇ ਤਿਆਗ ਕੇ ਆਪਣੇ ਵਿਰਸੇ ਨਾਲ ਜੁੜਨ ਅਤੇ ਤਰੱਕੀਆਂ ਤੇ ਬੁਲੰਦੀਆਂ ਹਾਸਲ ਕਰਨ ਅਤੇ ਪੂਰੀ ਲਗਨ ਨਾਲ ਮਿਹਨਤ ਕਰਕੇ ਪੜ੍ਹਾਈ ਕਰਨ ਅਤੇ ਖੇਡਾਂ ਵੱਲ ਧਿਆਨ ਦੇਣ, ਜਿਸ ਨਾਲ ਪੰਜਾਬ ਨੂੰ ਮੁੜ ਰੰਗਲਾ ਅਤੇ ਖੁਸ਼ਹਾਲ ਬਣਾਇਆ ਜਾ ਸਕੇ।
ਹੋ ਰਿਹਾ, ਦਗ ਦਗ ਹੋ ਰਿਹਾ, ਜਿਉਂਦਾ ਰਹਿ ਪੁੱਤ ਐਂ ਹੀ।
ਪਹਿਲੀ ਵਾਰ ਇਹ ਯੂਥ ਫੈਸਟੀਵਲ ਹੋਸਟ ਕਰਾਉਣ ਦਾ ਮੌਕਾ ਮਿਲਿਆ। ਸਾਡੇ ਪ੍ਰਿੰਸੀਪਲ ਸਾਹਿਬ ਸ੍ਰੀ ਦਵਿੰਦਰ ਸਿੰਘ ਭੱਟੀ ਜੀ, ਉਹਨਾਂ ਨੇ ਇਹ ਇੱਕ ਨਿਸ਼ਚਾ ਕੀਤਾ ਕਿ ਅਸੀਂ ਇਸ ਵਾਰ ਯੂਥ ਫੈਸਟੀਵਲ ਕਰਾਵਾਂਗੇ ਤੇ ਇਹਨਾਂ ਦੀ ਸਮੁੱਚੀ ਟੀਮ ਨੇ ਤਨੋਂ ਮਨੋਂ ਦਿਲ ਨਾਲ ਸਾਰੀਆਂ ਹੀ ਡਿਊਟੀਆਂ ਕਰਕੇ ਇਹ ਯੂਥ ਫੈਸਟੀਵਲ ਨੂੰ ਚਾਰ ਚੰਨ ਲਾਏ ਤੇ ਜਿਹੜਾ ਅੱਜ ਯੂਥ ਫੈਸਟੀਵਲ ਦਾ ਦੂਜਾ ਦਿਨ ਅਸੀਂ ਬੜੀ ਸਫਲਤਾਪੂਰਵਕ ਨੇਪਰੇ ਚਾੜ੍ਹਿਆ। ਆਸ ਕਰਦੇ ਹਾਂ ਕਿ ਪ੍ਰਿੰਸੀਪਲ ਸਾਹਿਬ ਦੀ ਯੋਗ ਅਗਵਾਈ ਵਿੱਚ ਅੱਗੇ ਤੋਂ ਵੀ ਇੱਦਾਂ ਦੇ ਜਿਹੜੇ ਫੰਕਸ਼ਨ ਆ, ਉਹ ਅਸੀਂ ਕਰਵਾਉਂਦੇ ਰਵਾਂਗੇ।
ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਖੜ੍ਹੇ ਹਾਂ, ਜਿੱਥੇ ਯੂਥ ਫੈਸਟੀਵਲ ਦੇ ਕੰਪੀਟੀਸ਼ਨ ਹੋ ਰਹੇ ਹਨ, ਜਿੱਥੇ ਕਿ ਹਰ ਕਿਸਮ ਦਾ, ਜਿੱਥੇ ਪੰਜਾਬੀ ਗਿੱਧਾ, ਭੰਗੜਾ, ਇਸ ਤੋਂ ਇਲਾਵਾ ਕਲਾ ਦੇ ਜੌਹਰ, ਭੰਗੜੇ ਦੀਆਂ ਤੋਂ ਇਲਾਵਾ ਜਿਹੜੇ ਗੀਤ, ਸੰਗੀਤ ਅਤੇ ਜਿਹੜੇ ਵੀ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਹਰ ਰੰਗ ਜਿਹੜਾ ਉਸ ਦਾ ਅਸੀਂ ਕੰਪੀਟੀਸ਼ਨ ਨੂੰ ਦੇਖਣ ਨੂੰ ਮਿਲਿਆ। ਬੜੇ ਵਧੀਆ ਪ੍ਰਬੰਧ ਸੀ। ਖਾਸ ਕਰਕੇ ਬੱਚਿਆਂ ਦੇ ਵਿੱਚ, ਯੂਥ ਦੇ ਵਿੱਚ ਇੱਕ ਬੜਾ ਵੱਡਾ ਉਤਸ਼ਾਹ ਸੀ। ਸੋ ਮੈਂ ਸਾਰੀ ਹੀ ਜਿੰਨੀ ਵੀ ਟੀਮ ਹੈ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਇਹਨਾਂ ਦੇ ਨਾਲ ਹੀ ਜਿਹੜਾ ਸਾਡਾ ਪੰਜਾਬੀ ਕਲਚਰ ਹੈ, ਸੱਭਿਆਚਾਰ ਹਮੇਸ਼ਾ ਜਿੰਦਾ ਰਹੇਗਾ। ਫਾਸਟ ਵੇ ਵਾਲਿਆਂ ਨੇ ਸਾਰੀ ਕਵਰੇਜ ਕਰ ਰਹੇ ਹਨ। ਸੋ ਫਾਸਟ ਵੇ ਦੀ ਜਿਹੜੀ ਸਾਰੀ ਟੀਮ ਹੈ, ਇਹਨਾਂ ਨੂੰ ਬਹੁਤ ਹੀ ਮੈਂ ਵਧਾਈ ਦਿੰਦਾ। ਇੱਥੇ ਆ ਕੇ, ਜਦੋਂ ਅਸੀਂ ਪੰਜਾਬ ਦੇ ਵਿੱਚੋਂ ਆਉਂਦੇ ਹਾਂ, ਕਈ ਵਾਰੀ ਉੱਥੇ ਇੱਦਾਂ ਦੀਆਂ ਖਬਰਾਂ ਮਿਲਦੀਆਂ ਕਿ ਉੱਥੇ ਸੱਭਿਆਚਾਰ ਹੈ ਨਹੀਂ, ਕਲਚਰ ਹੈ ਨਹੀਂ, ਲੋਕੀ ਗੁਆਚੇ ਫਿਰਦੇ ਹਨ। ਕਈ ਵਾਰੀ ਸਾਨੂੰ ਲੋਕੀ ਲਾਈਨਾਂ ਸੁਣਾਉਂਦੇ ਹਨ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ, ਲਹੂ ਦੀ ਭਰੀ ਚਨਾਬ। ਪਰ ਇੱਥੇ ਜਦੋਂ ਅਸੀਂ ਆਏ ਹਾਂ, ਜਿਸ ਤਰ੍ਹਾਂ ਬਾਹਰ ਕਈ ਜਿਹੜੇ ਅਸੀਂ ਨੈਗੇਟਿਵ ਗੱਲਾਂ ਕਰਦੇ ਹਨ, ਉੱਥੇ ਨਸ਼ੇ ਨੇ, ਇਹ ਨੇ, ਕੋਈ ਵੀ ਦੁਨੀਆ ਦਾ ਇੱਦਾਂ ਦਾ ਕੰਟਰੀ ਨਹੀਂ ਜਿੱਥੇ ਨਸ਼ੇ ਨਹੀਂ, ਪਰ ਪੰਜਾਬੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ, ਪੋਜ਼ੀਟਿਵ ਰਹਿੰਦੇ ਹਨ।
ਅੱਜ ਅਸੀਂ ਆਏ ਹਾਂ ਯੂਨੀਵਰਸਿਟੀ ਦੇ ਵਿੱਚ, ਜਿੱਥੇ ਕਿ ਯੂਐਸ ਤੋਂ ਸਰਦਾਰ ਬਲਵਿੰਦਰ ਸਿੰਘ ਬਾਜਵਾ ਜੀ ਆਏ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਨੇ ਆਪਣੇ ਸੱਭਿਆਚਾਰ ਨੂੰ ਸੰਭਾਲਿਆ ਹੋਇਆ ਹੈ। ਕਿਤੇ ਨਾ ਕਿਤੇ ਇਹ ਮੀਡੀਆ ਨਾਲ ਵੀ ਜੁੜੇ ਹੋਏ ਹਨ ਤੇ ਮੀਡੀਆ ਰਾਹੀਂ ਵੀ ਇਹ ਲੋਕਾਂ ਦੀ ਸੇਵਾ ਕਰ ਰਹੇ ਹਨ। ਇਹਨਾਂ ਨੇ ਕਿਹਾ ਹੈ ਕਿ ਯੂਨੀਵਰਸਿਟੀ ਆ ਕੇ ਉਹਨਾਂ ਨੂੰ ਲੱਗਿਆ ਕਿ ਜਿਹੜੇ ਇੱਥੇ ਸਾਡੇ ਨੌਜਵਾਨ ਆਪਣਾ ਸੱਭਿਆਚਾਰ ਸੰਭਾਲ ਕੇ ਬੈਠੇ ਹਨ ਤੇ ਨਸ਼ਿਆਂ ਬਾਰੇ ਇਹਨਾਂ ਕਿਹਾ ਕਿ ਨਸ਼ਾ ਤੇ ਸਾਰੀ ਦੁਨੀਆ ਵਿੱਚ ਹੀ ਹੈ, ਸਾਡੇ ਪੰਜਾਬ ਨੂੰ ਜ਼ਿਆਦਾ ਹੀ ਕੁਝ ਬਦਨਾਮ ਕਰ ਰਹੇ ਹਨ। ਇਸ ਕਰਕੇ ਇਹਨਾਂ ਨੇ ਲੋਕਾਂ ਦਾ ਧੰਨਵਾਦ ਵੀ ਕੀਤਾ ਜਿਹੜੇ ਆਪਣੇ ਸੱਭਿਆਚਾਰ ਨੂੰ ਸੰਭਾਲ ਕੇ ਬੈਠੇ ਹਨ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।